ਸਾਈਬਰ ਜਾਗੋ ਪ੍ਰੋਗਰਾਮ ਕਰਾਇਆ ਗਿਆ, क्या ਮਕਸਦ ਹੈ इसका?
ਜੀ, ਇਹ one of the flagship programs of State Cyber ਜੋ ਪੁਲਿਸ ਸਾਡਾ ਡਿਵੀਜ਼ਨ ਹੈਗਾ ਸਟੇਟ ਸਾਈਬਰ ਕ੍ਰਾਈਮ ਦਾ, ਪੰਜਾਬ ਪੁਲਿਸ ਦਾ, ਅ, ਜਿਹਨੂੰ ਕਿ ਲੀਡ ਕਰ ਰਹੇ ਹੈ ਸਪੈਸ਼ਲ ਡੀਜੀ ਵੀ ਨੀਰਜਾ ਮੈਡਮ, ਉਹਨਾਂ ਦੀ ਟੀਮ। ਐਂਡ ਇਹ ਇਨੀਸ਼ੀਏਟਿਵ ਹੈ ਸਾਈਬਰ ਜਾਗੋ ਜੋ ਕਿ ਸਟਾਰਟ ਕੀਤਾ ਹੈ। ਬੇਸਿਕ ਜਿਹੜਾ ਕਰਕਸ ਹੈਗਾ ਅ, ਇਹ ਹੈਗਾ ਕਿ ਭਈ we have to train the teachers, train the trainers, ਜੋ ਕਿ ਹਰ ਸਕੂਲ ਦੇ ਜੋ ਐਜੂਕੇਸ਼ਨਲ ਇੰਸਟੀਟਿਊਸ਼ਨਸ ਹੈ, ਉਹਨਾਂ ਨੂੰ ਆਪਾਂ ਟਾਰਗੇਟ ਕੀਤਾ ਹੈਗਾ, because educational institutions ਦੇ ਥਰੂ ਅਸੀਂ ਸਟੂਡੈਂਟਸ ਤੱਕ ਪਹੁੰਚ ਸਕਦੇ ਹਾਂ। ਤਾਂ ਨੀਅਰ ਅਬਾਊਟ ਚਾਰ ਹਜ਼ਾਰ ਐਜੂਕੇਸ਼ਨਲ ਇੰਸਟੀਟਿਊਸ਼ਨਸ ਨੂੰ ਇਹਦੇ ਵਿੱਚ ਅ, ਅਸੀਂ ਰੀਚ ਕਰਾਂਗੇ, and this is the third program which is being organized under this flagship program, and ਇਹ ਤੀਜਾ ਜਿਹੜਾ ਅੱਜ ਹੁਸ਼ਿਆਰਪੁਰ ਦੇ ਵਿੱਚ ਹੋ ਰਿਹਾ ਹੈ। ਇਹਦੇ ਵਿੱਚ ਸਾਡੇ ਕੋਲ ਅ, ਲਗਭਗ ਸਵਾ ਸੌ ਸਕੂਲਸ ਦੇ ਟੀਚਰਸ ਇੱਥੇ ਆਏ ਨੇ। ਨਾਲ ਦੀ ਨਾਲ ਸਟੇਟ ਸਾਈਬਰ ਜਿਹੜਾ ਡਿਵੀਜ਼ਨ ਹੈਗਾ, ਉਹਨਾਂ ਦੇ ਆਫੀਸਰਸ ਹੈ, ਸਾਡੇ ਆਫੀਸਰਸ ਨੇ। ਸਾਡੀ ਜੋ ਜਲੰਧਰ ਰੇਂਜ, ਜਿਹਦੇ ਵਿੱਚ ਹੁਸ਼ਿਆਰਪੁਰ, ਜਲੰਧਰ ਐਂਡ ਕਪੂਰਥਲਾ ਦੇ ਸਾਈਬਰ ਦੇ ਜੋ ਆਫੀਸਰਸ ਨੇ, ਜੋ ਵਿੰਗਸ ਦੇ ਵਿੱਚ ਹੈਗੇ, ਉਹ ਵੀ ਅੱਜ ਇੱਥੇ ਪਹੁੰਚੇ ਹੈ। It is a full day training program ਜਿਹਦੇ ਵਿੱਚ ਕਿ ਵੱਖ-ਵੱਖ ਜੋ ਟੈਕਨੀਕਲ ਚੀਜ਼ਾਂ ਹੈਗੀ ਸਾਈਬਰ ਸਪੇਸ, ਜਿੱਦਾਂ ਕਿ ਅਸੀਂ ਜਾਣਦੇ ਹਾਂ ਕਿ everybody is on social platforms ਤੇ ਸਾਈਬਰ ਨੂੰ ਯੂਜ਼ ਕਰਦਾ ਹੈ। ਸਾਈਬਰ ਸਪੇਸ ਵੱਧ ਰਿਹਾ ਹੈਗਾ daily, and students we after the Covid online platforms increase ਹੋ ਗਏ ਹੈ, ਐਂਡ ਆਨਲਾਈਨ ਜੋ ਸਟੂਡੈਂਟਸ ਦੀ ਪ੍ਰੈਜ਼ੈਂਸ ਹੈ, that is also increased. ਤੋ ਬੇਸਿਕਲੀ ਸਾਡਾ ਜੋ ਸ- ਪੁਲਿਸ ਦਾ ਕੰਮ ਹੈ, ਉਹ that is preventive and detection ਦੋਨੋਂ ਹੁੰਦਾ ਹੈ। ਸ- ਜੋ ਇਹ ਸਾਈਬਰ ਜਾਗੋ ਹੈ, it is basically an awareness program, out of the league program, ਕਿ ਅਸੀਂ ਉਸ ਤੋਂ ਵੀ ਪਹਿਲਾਂ ਬੱਚਿਆਂ ਨੂੰ, ਸਟੂਡੈਂਟਸ ਨੂੰ, ਉਹਨਾਂ ਦੇ ਥਰੂ ਸੁਸਾਇਟੀ ਨੂੰ, ਪੇਰੈਂਟਸ ਨੂੰ, ਸਾਰਿਆਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਸਾਈਬਰ ਸਪੇਸ ਦਾ ਜੋ ਡਾਰਕ ਸਾਈਡ ਹੈਗਾ, ਉਹ ਵੀ ਇੱਕ ਐਲੀਮੈਂਟ ਹੈ which need to be kept in mind while surfing online, while being online. ਤੋ ਉਹਦੇ ਵਿੱਚ ਵੇਰੀਅਸ ਟੈਕਨੀਕਲ ਚੀਜ਼ਾਂ ਹੈਗੀ, ਉਹਨਾਂ ਦੇ ਬਾਰੇ ਜਾਗਰੂਕ ਕੀਤਾ ਜਾਏਗਾ, ਕਿਹੜੇ ਕਿਹੜੇ ਜੋ ਸੈਂਟਰਲ ਗਵਰਨਮੈਂਟ ਦੀ, ਸਟੇਟ ਗਵਰਨਮੈਂਟ ਦੀ ਵੱਖ-ਵੱਖ ਆਨਲਾਈਨ ਐਪਲੀਕੇਸ਼ਨਸ ਹੈ, ਆਨਲਾਈਨ ਪਲੇਟਫਾਰਮਸ ਹੈ, ਜਿਨ੍ਹਾਂ ਕੋ ਆਪਾਂ ਯੂਜ਼ ਕਰ ਸਕਦੇ ਹਾਂ, ਜਿਹਦੇ ਤੇ ਆਪਾਂ ਰਿਪੋਰਟ ਕਰ ਸਕਦੇ ਹਾਂ ਅਗਰ ਕੋਈ ਇਸ਼ੂ ਹੁੰਦਾ ਹੈ, ਉਹਦੇ ਬਾਰੇ ਜਾਗਰੂਕ ਕੀਤਾ ਜਾਊਗਾ। We want to tell them ਕਿ ਬਈ ਅਲੱਗ-ਅਲੱਗ ਅ, ਜੋ ਪਲੇਟਫਾਰਮਸ ਹੈਗੇ ਅਵੇਲੇਬਲ, ਉਹਨਾਂ ਨੂੰ ਯੂਜ਼ ਕੀਤਾ ਜਾਏ, ਜੋ ਜਿਹਦੇ ਵਿੱਚ ਪੁਲਿਸ ਵੀ ਇੱਕ ਹੈ ਕਿ ਬਈ we are not there to just ਕਿ ਅਸੀਂ ਉਹਨਾਂ ਨੂੰ ਕੋਈ ਐਨਫੋਰਸ ਹੀ ਕਰਨਾ ਹੁੰਦਾ ਹੈ। ਅਸੀਂ ਅਵੇਅਰਨੈਸ ਵਾਸਤੇ ਵੀ ਹਾਂ। ਅਸੀਂ ਉਹ ਸਾਨੂੰ ਕਦੇ ਵੀ ਰੀਚ ਕਰ ਸਕਦੇ ਹਾਂ, we are twenty-four seven available. ਹਰ ਇੱਕ ਸਾਡੇ ਜ਼ਿਲ੍ਹੇ ਦੇ ਵਿੱਚ ਸਾਈਬਰ ਪੁਲਿਸ ਸਟੇਸ਼ਨਸ ਐਸਟੈਬਲਿਸ਼ਡ ਹੈ, ਉੱਥੇ ਵੀ ਆ ਸਕਦੇ ਹਾਂ। ਅਸੀਂ ਸਕੂਲਸ ਬੱਚਿਆਂ ਦੇ ਟੂਰਸ ਵੀ ਕਰਾਉਂਦੇ ਅਮ, ਸ- ਸਾਡੇ ਪੁਲਿਸ ਸਟੇਸ਼ਨਸ ਦੇ ਵਿੱਚ, ਸੋ that ਉਹਨਾਂ ਨੂੰ ਪਤਾ ਲੱਗੇ ਸਾਡੀ ਟੈਕਨੀਕਲ ਚੀਜ਼ਾਂ ਦਾ ਵੀ।
ਤੋ it is a very good initiative and this is third, as I told you, and ਇਹ ਫਰਦਰ ਵੀ ਸਾਡਾ ਇਹ ਕੋਰਸ ਚੱਲੇਗਾ। We'll be covering whole of the Punjab and ਜਿਹਦੇ ਰਾਹ ਮਾਧਿਅਮ ਰਾਹੀਂ ਜੋ ਇਹ ਟੀਚਰਸ ਜਿਨ੍ਹਾਂ ਨੂੰ ਅੱਜ ਅਸੀਂ ਟ੍ਰੇਨ ਕਰਾਂਗੇ, ਸਕੂਲਸ ਦੇ ਵਿੱਚ ਜਾ ਕੇ ਫਰਦਰ ਸਟੂਡੈਂਟਸ ਐਂਡ ਟੀਚਰਸ ਜੋ ਹੋਣਗੇ, ਉਹਨਾਂ ਨੂੰ ਟ੍ਰੇਨ ਕਰਨਗੇ, ਐਂਡ ਸੋ that ਇਹ ਜੋ ਇੱਕ ਸਾਈਬਰ ਅਵੇਅਰਨੈਸ ਹੈ, ਇਹ ਹਰ ਥਾਂ ਥਾਂ, every nook and corner of Punjab, ਹਰ ਇੱਕ ਘਰ, ਹਰ ਇੱਕ ਸਕੂਲ ਇੰਸਟੀਟਿਊਟ, ਹਰ ਇੱਕ ਐਜੂਕੇਸ਼ਨਲ ਇੰਸਟੀਟਿਊਟ, ਐਵਰੀਬਾਡੀ, ਸਾਰਿਆਂ ਨੂੰ ਅਸੀਂ ਟੱਚ ਕਰਾਂਗੇ, ਰੀਚ ਕਰਾਂਗੇ, ਸੋ that ਅਸੀਂ ਇੱਕ ਸਾਈਬਰ ਸਪੇਸ ਬਣਾਈਏ, ਸਾਈਬਰ ਜੋ ਕਿ ਅਵੇਅਰ ਵੀ ਹੋ ਲੋਕੀ ਐਂਡ ਸਿਕਿਉਰ ਵੀ ਹੋਏ ਸਾਡਾ social media and cyber space. Thank you.